ਹਾਂਜੀ, ਸਤਿ ਸ੍ਰੀ ਅਕਾਲ। ਮੈਂ ਅੱਜ ਆਪਣੇ ਪਿੰਡੋਂ ਇੱਕ ਵੀਡੀਓ ਪਾ ਰਿਹਾ ਵਹਿੜ ਦੀ, ਤੇ ਪਿੰਡ ਰਾਮੂਵਾਲਾ ਕਲਾਂ, ਜ਼ਿਲ੍ਹਾ ਮੋਗਾ। ਨੰਬਰ ਦੱਸ ਦਿਆਂਗੇ, ਚਾਚਾ ਦੱਸੂਗਾ ਵੀ ਇਹਦੀ ਡਿਟੇਲ ਕੀ ਆ, ਤੇ ਜੇ ਤੁਹਾਨੂੰ ਪਸੰਦ ਹੋਈ ਤੇ ਤੁਸੀਂ ਕਾਲ ਜ਼ਰੂਰ ਕਰਿਓ। ਵਹਿੜ ਦੇ ਹਜੇ ਦਿਨ ਰਹਿੰਦੇ ਆ, ਐਚ ਐਫ ਵੱਛੀ ਹੈ। ਚਾਚਾ ਦੱਸਿਓ ਮਾੜਾ।
ਇਹ ਜੀ ਦੂਜੇ ਸੂਏ ਆ।
ਅੱਛਾ ਜੀ।
ਤੇ ਪੰਦਰਾਂ ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ।
ਪਹਿਲਾਂ ਨੇ ਇਹਨੇ ਸਤਾਈ ਅਠਾਈ ਕਿਲੋ ਦੁੱਧ ਦਿੱਤਾ।
ਠੀਕ ਹੈ।
ਤੇ ਵਧੀਆ ਠੰਡੀ ਸੀਲ ਹੈਗੀ ਆ।
ਹਾਂ, ਆਪਾਂ ਹੱਥੀਂ ਚੋਨੇ ਆ ਕਿ ਮਸ਼ੀਨ ਤੇ?
ਹੱਥੀ ਵੀ ਚੋਨੇ ਆ, ਮਸ਼ੀਨ ਵੀ ਲਾ ਲੈਂਦੀ ਆ ਤੇ ਹੱਥੀ ਵੀ ਚੋ ਲੈਂਦੇ ਆ।
ਠੀਕ ਹੈ, ਦੂਜੇ ਸੂਏ ਆ ਜਾਣੀ।
ਦੂਜੇ ਸੂਏ ਆ।
ਸੀਮਨ ਕਿਹੜਾ ਲੱਗਾ ਜੀ?
ਸੀਵਨ ਦਾ ਨਹੀਂ ਪਤਾ ਵੀ ਕਿਹੜਾ ਲੱਗਾ, ਐਵੇਂ ਝੂਠ ਮਾਰੀ ਜਾਈ।
ਨਹੀਂ ਠੀਕ ਆ, ਫਿਰ ਦੱਸਣਾ ਜ਼ਰੂਰੀ ਆ।
ਹਾਂ।
ਆ ਦੇਖ ਲਓ, ਮਾੜੀ ਜੀ ਨਿਗਾਹ ਫੇਰ ਮਾਰ ਲਓ, ਚੰਗੀ ਵੱਛੀ ਆ। ਆਮ ਇਹ ਗਾਈਆਂ ਦਾ ਕੰਮ ਹੀ ਕਰਦੇ ਜ਼ਿਆਦਾਤਰ ਘਰੇ, ਹੁਣ ਖੇਤੀ ਚਾਲੂਆਂ ਉਲੂਆਂ ਚ ਕਰਕੇ ਨਾ ਥੋੜਾ ਜਿਹਾ ਪਤਾ ਹੀ ਆ ਸਾਰਿਆਂ ਨੂੰ। ਅੱਛੀ ਚੰਗੀ ਆ, ਜੇ ਪਸੰਦ ਹੋਈ ਕਾਲ ਕਰ ਲਿਓ। ਨੰਬਰ ਬੋਲ ਦੇ ਚਾਚੇ।
ਅਠਾਨਵੇਂ ਪੰਜ ਅਠਵੰਜਾ
ਅਠਾਨਵੇਂ ਪੰਜ ਇਕਵੰਜਾ
ਅਠਵੰਜਾ
ਅੱਛਾ।
ਇਕਤਾਲੀ ਛੇ ਤਰਤਾਲੀ।
ਆ ਦੁਬਾਰਾ ਫੇਰ ਬੋਲ।
ਅਠਾਨਵੇਂ ਪੰਜ ਅਠਵੰਜਾ ਇਕਤਾਲੀ ਛੇ ਤਰਤਾਲੀ।
ਹਾਂ, ਇਹ ਤੇ ਕਾਲ ਕਰ ਲਿਓ। ਤੇ ਰੇਟ ਫੋਨ ਤੇ ਕਰਨਾ ਜਾਂ ਕਿਵੇਂ ਜੀ?
ਫੋਨ ਤੇ ਕਰ ਲਾਂਗੇ, ਕੋਈ ਨਹੀਂ।
ਅੱਛਾ, ਦੇਖ ਲਿਓ ਜੀ, ਆਹ ਨੰਬਰ ਤੇ ਫੋਨ ਲਾ ਲਿਓ, ਤੇ ਜੇ ਤੁਹਾਨੂੰ ਪਸੰਦ ਹੋਈ। ਵੱਛੀ ਚੰਗੀ ਆ, ਥਣ ਲੇਵਾ ਪੂਰਾ ਸਾਫ ਸੁਥਰਾ, ਡੱਬੀ ਵੈੜ। ਧੰਨਵਾਦ।